ਲਓ ਵੀ ਚੰਡੋਲ ਵੀ ਚੱਲਦਾ, ਕਿਸ਼ਤੀ ਵੀ ਚੱਲਦੀ ਆ। ਕਿਸ਼ਤੀ ਤਾਂ ਵੱਡੀ ਆ ਇਹ, ਕਿਸ਼ਤੀ ਤਾਂ ਵੱਡੀ ਆ। ਲਓ ਵੀ ਤੁਹਾਨੂੰ ਮਠਿਆਈ ਵੀ ਮਿਲ ਜੂ ਇੱਥੇ ਭਾਈ, ਬਰਫੀ ਜੀ ਬਰਫੀ। ਲਓ ਵੀ ਆਪਾਂ ਪਹੁੰਚ ਗਏ ਹਾਂ ਜਰਗ ਤੇ। ਜਰਗ ਦਾ ਤੁਹਾਨੂੰ ਆਪਾਂ ਮੇਲਾ ਦਿਖਾਉਂਦੇ ਆ ਰਾਤ ਦਾ। ਅੱਜ ਤੁਹਾਨੂੰ ਰਾਤ ਦਾ ਆਪਾਂ ਜਰਗ ਦਾ ਮੇਲੇ ਦਾ ਵਿਊ ਦਿਖਾਵਾਂਗੇ, ਦਿਨ ਸੋਮਵਾਰ ਦਾ। ਆਜੋ ਚੱਲਦੇ ਹਾਂ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਬਾਕੀ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਦੁਕਾਨਾਂ, ਬਾਕੀ ਰੌਣਕਾਂ ਮੇਲੇ ਦੀਆਂ ਸਾਰੀਆਂ ਦਿਖਾਉਂਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੇ। ਲਓ ਵੀ ਹੁਣ ਸੋਮਵਾਰ ਨੂੰ ਖਾ ਭਰਦਾ ਅਗਲਾ ਨਾ। ਬਾਕੀ ਆ ਦੁਕਾਨਾਂ ਇੱਧਰ, ਚੰਡੋਲ ਵੀ ਚੱਲਦਾ ਉੱਧਰ। ਚੰਡੋਲ ਤੇ ਲਾਈਟਾਂ ਲਾਈਆਂ ਨਾ ਕਿ ਲੱਗੀਆਂ ਹੋਈਆਂ ਨੇ? ਮੈਂ ਚੰਡੋਲ ਤੇ ਲਾਈਟਾਂ ਲੱਗੀਆਂ ਲੱਗਦੀਆਂ ਮੈਨੂੰ। ਲਓ ਵੀ ਆਹ ਲੱਗੀਆਂ ਦੁਕਾਨਾਂ ਇੱਧਰ ਸਾਰੀਆਂ, 10-10 ਰੁਪਏ। ਸਮਾਨ ਬਹੁਤ ਸਸਤਾ ਸੀ ਬਈ,
ਹੋਰ ਕਰ ਲੈਣੇ ਸ਼ਾਪਿੰਗ ਕੋਈ।
10-10 ਰੁਪਏ। ਲਓ ਵੀ ਆ ਖੇਡਾਂ ਆ ਗਈਆਂ ਇੱਧਰ ਬੱਚਿਆਂ ਦੀਆਂ। ਬਾਕੀ ਭਾਂਡੇ ਇਹ 150 ਦੇ ਦੋ ਨੇ ਥੱਲੇ ਪਏ ਨੇ, 150 ਦੇ ਦੋ ਨੇ। ਹਾਂ
ਇੱਕ I card ਜਿਹਾ ਬਣਾ ਲਿਆ Amrit Gill vlog ਦਾ, ਗਲ ਚ ਪਾ ਲਿਓ, ਨਾਲੇ ਦੂਰੋਂ ਪਤਾ ਲੱਗ ਜਾ ਕਰੂ ਵੀ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ,
ਨਾਲੇ ਗਾਹਾਂ ਵਾਲਾ ਬੰਦਾ ਜੱਜ ਕਰਦਾ ਵੀ ਹੈਗੀ ਗੱਲਬਾਤ।
ਸਹੀ ਗੱਲ ਆ, ਸਹੀ ਗੱਲ ਆ। ਤੇ ਆ ਗਈਆਂ ਖੇਡਾਂ ਭਾਈ, ਜਵਾਕਾਂ ਨੂੰ ਖੇਡਾਂ ਵੀ ਤੂੰ ਤਾਂ ਲੈ ਲਾ। ਹਾਂ,
50 ਰੁਪਏ। ਆਓ ਜੀ ਆਓ ਭੈਣ ਜੀ, ਭਰਾ ਜੀ, ਕਿੱਥੇ
ਤੇ ਬਾਕੀ ਅੱਗੇ ਮੰਦਿਰ ਦੀ ਵੀ ਡੈਕੋਰੇਸ਼ਨ ਵਧੀਆ ਕਰੀ ਹੋਈ ਹੈ ਨਾ।
ਮਾਲ ਦਾ ਦੇਈਦਾ ਜਿਹੜਾ ਮੰਗਿਆ ਨੂੰ ਦੇਈਦਾ। ਸੇਲ 20 ਰੁਪਏ, 20 ਰੁਪਏ, 20 ਰੁਪਏ ਸੇਲ ਆ, 20 ਰੁਪਏ ਸੇਲ ਆ, 20।
ਚੰਡੋਲ ਲਾਈਟਾਂ ਲੂਟਾਂ ਨੀ ਲਾਈਆਂ ਨਾ ਚੰਡੋਲ ਤੇ ਨਾ। ਹਾਂ, ਉਹ ਸਪਾਰ ਦੇ ਮੇਲੇ ਵੱਧ ਹੁੰਦੇ ਨੇ ਚੰਡੋਲ ਨਾ, ਉਹਦਾ ਬਾਹਲੇ ਹੁੰਦੇ ਆ। ਬਾਕੀ ਕੱਲ੍ਹ ਨੂੰ ਕਰਾਵਾਂਗੇ ਤੁਹਾਨੂੰ ਆਪਾਂ ਮੰਦਿਰ ਦੇ ਅੰਦਰੋਂ ਦਰਸ਼ਨ, ਕੱਲ੍ਹ ਨੂੰ ਆਪਾਂ ਆਵਾਂਗੇ। ਲਓ ਵੀ, ਤੇ ਲਓ ਵੀ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ Jarg da mela ਰਾਤ ਦਾ, ਸੋਮਵਾਰ ਦਾ। ਤੇ ਕੱਲ੍ਹ ਨੂੰ ਮੰਗਲਵਾਰ, ਕੱਲ੍ਹ ਨੂੰ ਆ ਦੂਜਾ ਮੇਲਾ। ਲਓ ਵੀ ਬਾਕੀ ਕੱਲ੍ਹ ਨੂੰ ਆਪਾਂ ਤੁਹਾਨੂੰ ਅੰਦਰੋਂ ਦਰਸ਼ਨ ਵੀ ਕਰਾਵਾਂਗੇ। ਲੈ ਭਾਈ ਇਹ ਸੰਗਤ ਵਾਸਤੇ ਪੱਖੇ ਲਾ ਤੇ। ਬਾਕੀ ਗਰਮੀ ਵੀ ਬਹੁਤ ਹੋ ਗਈ ਹੈ ਨਾ, ਕਿ ਨਹੀਂ?
ਹਾਂ, ਕੱਲ ਨੂੰ ਹੋ ਗਈ ਦਿਨੇ ਉਹਨੂੰ।
ਦਿਨੇ ਤਾਂ ਗਰਮੀ ਹੈਗੀ ਆ।
ਬਾਕੀ ਇੱਥੋਂ ਪ੍ਰਸਾਦ ਲੈ ਸਕਦੇ ਹੋ। ਤੇ ਇਹ ਆ ਜੀ ਸੋਮਵਾਰ ਦਾ ਰਾਤ ਦਾ ਮੇਲਾ।
ਸੇਲ 20 ਰੁਪਏ, 20 ਰੁਪਏ, 20 ਰੁਪਏ,
ਤੇ ਹੁਣ ਦੇਖਦੇ ਆਪਾਂ ਚੰਡੋਲ ਝੂਲੇ।
20 ਰੁਪਏ।
ਲਓ ਵੀ ਪਹੁੰਚ ਗਏ ਹੈ।
ਲਾਈਟਿੰਗ ਲੂਟਿੰਗ ਘੱਟ ਕਰੀ ਆ।
ਲਾਈਟਾਂ ਘੱਟ ਲਾਈਆਂ ਨੇ। ਹਾਂ, ਚੰਡੋਲ ਕਿਸ਼ਤੀ ਲਾਈਟਾਂ ਥੋੜੀ ਵਧੀਆ ਲੱਗਦਾ ਨਾ। ਤੇ ਆਹ ਦੇਖੋ ਇੱਧਰ, ਇੱਧਰ ਮਿੱਕੀ ਮਾਊਸ। ਲਓ ਵੀ ਚੰਡੋਲ ਵੀ ਚੱਲਦਾ, ਕਿਸ਼ਤੀ ਵੀ ਚੱਲਦੀ ਆ। ਕਿਸ਼ਤੀ ਤਾਂ ਵੱਡੀ ਆ ਇਹ, ਕਿਸ਼ਤੀ ਤਾਂ ਵੱਡੀ ਆ।
ਹਾਂ, ਹੈਗੀ ਤਾਂ ਵੱਡੀ ਆ, ਪਰ ਲਾਈਟਿੰਗ ਵਗੈਰਾ ਨਹੀਂ ਕਰੀ ਵੀ।
ਹਾਂ, ਲਾਈਟਿੰਗ ਘੱਟ ਆ। ਬਾਕੀ ਆ ਇੱਧਰ ਸਾਰੇ, ਇੱਧਰ ਮਿੱਕੀ ਮਾਊਸ, ਇੱਧਰ ਛੋਟੀ ਕਿਸ਼ਤੀ। ਕੱਲ੍ਹ ਨੂੰ ਮੇਲਾ ਫੁੱਲ ਭਰੂ ਇਹ, ਹਨਾ?
ਨੇੜੇ ਤਾਂ ਆਪਾਂ ਕਦੇ ਆਏ ਨਹੀਂ ਹੈਗੇ, ਰਾਤ ਨੂੰ ਆਏ।
ਕੱਲ੍ਹ ਦੂਜਾ ਦੂਜੇ ਵੱਧ ਭਰਦਾ ਹੁੰਦਾ ਇਹ। ਲਓ ਵੀ ਤੁਹਾਨੂੰ ਮਠਿਆਈ ਵੀ ਮਿਲ ਜੂ ਇੱਥੇ ਭਾਈ, ਬਰਫੀ ਜੀ ਬਰਫੀ। ਤੇ ਇੱਧਰ ਬਾਕੀ ਜਲੇਬੀਆਂ ਦਾ ਤਿਆਰੀ ਆ। ਲਓ ਵੀ ਹਾਂ, ਤਿਆਰ ਹੋ ਰਿਹਾ ਤਾਂ।
ਸਮਾਨ ਤਿਆਰ ਹੋ ਰਿਹਾ।
ਬਾਕੀ ਲੱਡੂ। ਲਓ ਵੀ
ਜਵਾਕਾਂ ਨੇ ਕੀ ਕਹਿਣਾ ਚੱਲ।
ਇੱਧਰ ਕੱਢਤੀਆਂ ਬਾਈ ਨੇ ਜਲੇਬੀਆਂ। ਜਲੇਬੀਆਂ ਖਾਣੀਆਂ ਨੇ ਗਰਮ ਗਰਮ।
ਉਹ ਆ ਜਾਂਦੇ ਭੋਲੇ ਨੂੰ।
ਚੱਲ ਇੱਕ ਬੰਦਾ ਸਾਡਾ ਹੋਰ ਆ ਰਿਹਾ, ਪਰ ਜਲੇਬੀਆਂ ਖਾਵਾਂਗੇ ਗਰਮ ਗਰਮ। ਲਓ ਭਾਈ, ਬਾਕੀ ਇੱਧਰ ਤੁਹਾਨੂੰ ਦਿਖਾਉਂਦੇ ਆ ਦੁਕਾਨਾਂ ਵਗੈਰਾ ਸਾਰੀਆਂ ਹੋਰ। ਲਓ ਭਾਈ, ਅਸੀਂ ਕਰਾ ਲਈਆਂ ਜਲੇਬੀਆਂ, ਹੁਣ ਖਾਂਦੇ ਹਾਂ ਅਸੀਂ ਜਲੇਬੀਆਂ। ਬਾਕੀ ਬੰਦੇ ਸਾਡੇ ਇੱਧਰ ਖਾ ਰਹੇ ਆ।
ਕੱਢਣਾ ਵੀ ਹੈ ਵਿੱਚ ਜਿੰਨਾ ਮੈਂ ਦਿੱਤਾ।
ਤੇ ਆਹ ਚੱਲਦੀਆਂ ਇੱਧਰ, ਨਾਲ ਦੀ ਨਾਲ ਕੰਮ ਚੱਲ ਰਿਹਾ।
ਗੱਲ ਗਲਤ ਆ।
ਕੱਲ੍ਹ ਨੂੰ ਕੱਖ ਵਧੀਆ ਹੋ ਜਾਣਾ ਸਵੇਰੇ, ਹੈਨਾ?
20 ਰੁਪਏ ਚੰਡੀਗੜ੍ਹ ਬੋਂਬੇ ਦੀਆਂ ਆਈਟਮਾਂ 20 20 ਰੁਪਏ, ਸਿਰਫ 20 20 ਰੁਪਏ।
ਲਓ ਇੱਧਰ ਭਾਈ ਸੇਲ ਲੱਗੀ ਹੋਈ ਆ, 20 ਰੁਪਈਏ।
ਉਹ ਜਿੱਡੀ ਵੱਡੀ ਸੇਲ ਆ, ਓਡੀ ਵੱਡੀ ਲਾਈ ਪਈ ਏ ਉਸਤਾਦਾਂ ਨੇ ਰੇਲ ਆ। ਆ ਗਈ ਸੇਲ 20 ਰੁਪਏ, 20 ਰੁਪਏ, 20 ਰੁਪਏ।
ਲਓ ਵੀ
ਲੱਭ ਲਓ, ਲੱਭ ਲਓ ਸੋਨਾ, ਲੱਭ ਲਓ 20 ਰੁਪਏ, 20 ਰੁਪਏ ਸੇਲ।
20 ਰੁਪਈਏ, ਜਿਹੜਾ ਮਰਜ਼ੀ ਸਮਾਨ 20 ਰੁਪਈਏ ਹੈ, ਜਿਹੜਾ ਮਰਜ਼ੀ।
20 ਰੁਪਏ ਬਬਲੀ ਉਸਤਾਦ ਦੀ ਸੇਲ ਹੈ, ਜਿਹੜਾ ਮਰਜ਼ੀ ਲੈ ਲਓ।
ਅੱਛਾ ਅੱਛਾ। ਤੇ ਬਾਕੀ ਇੱਧਰ ਖਾਣ ਪੀਣ ਦੀ ਆ ਭਾਈ, ਜਿਵੇਂ ਖੋਏ ਵਾਲੀ ਕੁਲਫੀ ਹੋ ਗਈ ਹੈ ਨਾ, ਇਹ ਸਾਰੀਆਂ ਇੱਧਰ ਮਿਲ ਜਾਣਗੀਆਂ ਤੁਹਾਨੂੰ। ਆਹ ਇੱਧਰ ਜਿਵੇਂ ਰੁਮਾਲਾਂ ਹੋ ਗਈਆਂ, ਕਲਿੱਪਰ ਵਗੈਰਾ ਹੋ ਗਏ ਹੈ ਨਾ, ਇਹ ਵੀ ਸੇਲ 20 ਰੁਪਈਏ, 30 ਰੁਪਈਏ। ਲਓ ਵੀ ਆਹ ਲਿਮਕਾ ਪੀ ਸਕਦੇ ਇੱਧਰ ਤੁਸੀਂ। ਬਾਕੀ ਆ ਬੈਗ ਹੋ ਗਏ, ਪਰਸ ਹੋ ਗਏ।
ਤੇ ਆਹ ਭਾਂਡੇ। ਲਓ ਵੀ, ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆਹ ਚੱਕਲੇ ਵੇਲਣੇ, ਇਹਦਾ ਕਿਚਨ ਵਾਲਾ ਸਮਾਨ ਆ ਗਿਆ ਯਾਰ।
ਉਹ ਦਰੀਆ ਬੋਤਲ ਲੈ ਲਓ।
ਆ ਜਾ। ਬਾਕੀ ਆ ਬੱਚੇ ਦੇ ਖੇਡਾਂ ਆ ਗਈਆਂ ਸਾਰੀਆਂ। ਲਓ ਜੀ, ਬਾਕੀ ਆ ਆ ਗਈ ਜਵੈਲਰੀ। ਲਓ ਭਾਈ, ਇੱਧਰ ਤੁਹਾਨੂੰ ਕੱਪੜੇ ਮਿਲ ਜਾਣਗੇ।
ਸੇ ਪੌਣੇ ਰੁਮਾਲ 50 307।
ਆਹ ਸੇਲ ਲੱਗੀ ਹੋਈ ਆ।
ਬੱਚੇ ਦੀਆਂ ਕੈਪਾਂ 50 50 ਰੁਪਏ, ਜੈਂਟਸ ਟੀ-ਸ਼ਰਟਾਂ 100 ਰੁਪਏ, 100 ਰੁਪਏ, 100 ਰੁਪਏ।
ਲਓ ਜੀ, ਜੈਂਟਸ ਟੀ-ਸ਼ਰਟ 100 ਰੁਪਏ। ਬਾਕੀ ਆ ਗਲਾਸ ਹੋ ਗਏ, ਜਿਵੇਂ ਐਵੇਂ ਬਹੁਤ ਸਾਰੀਆਂ ਖੇਡਾਂ ਐਵੇਂ ਸਟਾਲਾਂ ਲੱਗੀਆਂ ਹੋਈਆਂ ਨੇ ਨਾ।
ਸੇਲ, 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 ਲੋਰਾਂ ਲਓ, ਟੀ-ਸ਼ਰਟਾਂ ਲਓ, ਪਲਾਜ਼ੋ ਲਓ, ਪਜਾਮੇ ਲਓ, 100 ਰੁਪਏ। ਸੇਲ ਆ ਭਾਈ ਸੇਲ, ਪੌਣੇ ਰੁਮਾਲ 50 307।
ਤੇ ਬਾਕੀ ਇਹ ਬਹੁਤ ਦੂਰ ਤੱਕ ਨੇ ਦੁਕਾਨਾਂ। ਜਿਵੇਂ ਆਹ ਦੇਖੋ ਸਾਰੀਆਂ ਇੱਧਰ।
ਬੱਚੇ ਦੀਆਂ ਕੈਪਾਂ 50 50 ਰੁਪਏ, ਜੈਂਟਸ ਟੀ-ਸ਼ਰਟਾਂ 100 ਰੁਪਏ, 100 ਰੁਪਏ, 100 ਰੁਪਏ।
ਲਓ ਵੀ, ਆਹ ਸੇਲ 20 ਰੁਪਏ ਆ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਜਿਵੇਂ ਆਹ ਲੱਗੀ ਆ ਸੇਲ ਹੈ ਨਾ, 20 ਰੁਪਏ।
ਸੇਲ, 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 ਲੋਰਾਂ ਲਓ, ਟੀ-ਸ਼ਰਟਾਂ ਲਓ, ਪਲਾਜ਼ੋ ਲਓ, ਪਜਾਮੇ ਲਓ, 100 100 ਰੁਪਏ।
ਲਓ ਵੀ,
ਸੇਲ ਆ ਭਾਈ ਸੇਲ, ਪੌਣੇ ਰੁਮਾਲ 50 307।
ਜਿਵੇਂ ਆਹ ਦੇਖੋ 20 ਰੁਪਏ।
ਬੱਚੇ ਦੀਆਂ ਕੈਪਾਂ 50 50 ਰੁਪਏ, ਜੈਂਟਸ ਟੀ-ਸ਼ਰਟਾਂ 100 ਰੁਪਏ, 100 ਰੁਪਏ, 100 ਰੁਪਏ।
ਬਾਕੀ ਆਹ ਦੇਖੋ ਇੱਧਰ ਨਾ।
ਸੇਲ, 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 ਲੋਰਾਂ ਲਓ, ਟੀ-ਸ਼ਰਟਾਂ ਲਓ, ਪਲਾਜ਼ੋ ਲਓ, ਪਜਾਮੇ
ਹਾਂ ਵੀ ਚੱਲੀਏ, ਦੇਖ ਲੈ ਮੇਲਾ। ਹੈਂ,
ਇਹਦਾ ਬਹੁਤ ਲੰਬੀ ਹੈ ਇੱਧਰ ਨੂੰ।
ਲਓ, 100 100 ਰੁਪਏ।
ਜਾਣਾ ਉਧਰ ਨੂੰ?
ਸਾਰੀ ਬਣਾ ਲਾ,
ਸੇਲ ਆ ਭਾਈ ਸੇਲ, ਪੌਣੇ ਰੁਮਾਲ 50
ਚਲ ਆ ਜਾ ਫਿਰ।
ਦਿਖਾ ਦੇ ਮੇਲਾ ਸਾਰਾ ਹੀ।
307। ਬੱਚੇ ਦੀਆਂ ਕੈਪਾਂ 50 50 ਰੁਪਏ, ਜੈਂਟਸ ਟੀ-ਸ਼ਰਟਾਂ 100 ਰੁਪਏ, 100 ਰੁਪਏ, 100 ਰੁਪਏ।
ਬੋਲੋ ਲੈ ਉਹ ਪਾਪੂ ਜਿਹਾ ਹੈ। ਉਹ ਲੈ ਲਾ, ਉਹ ਨਹੀਂ ਹੁੰਦਾ। ਓਏ ਓਏ, ਬਾਈਕ ਲਈ ਫਿਰਦਾ ਹੀ ਆ।
ਲੈ ਲੈ।
ਹੈ ਹੈ। ਬਾਕੀ ਆਹ ਦੇਖੋ, ਛੋਲੇ ਟਿੱਕੀ ਤਾਂ ਨੀ ਖਾਣੀ? ਛੋਲੇ ਟਿੱਕੀ
ਨਾ ਨਾ, ਆਪਾਂ ਕੁਛ ਨਹੀਂ, ਮੈਂ ਅਸੀਂ ਨਹੀਂ ਕੁਛ ਖਾਣਾ
ਬੋਲੇ ਤੂੰ ਮੇਲੇ ਤੇ ਖਾਂਦਾ ਕਾਹਦੇ? ਪਹਿਲੇ ਦੱਸ ਮੈਨੂੰ, ਤੂੰ ਮੇਲੇ ਤੇ ਖਾਂਦਾ ਕਾਹਦੇ ਨੀ?
ਹੈ।
ਇਹ ਪੇਤੀ ਹੈ ਇੱਥੇ ਦਾ।
ਹੈਂ, ਦੱਸ ਤਾਂ ਸਹੀ।
ਅਸੀਂ ਸਾਡਾ ਪਿੰਡ ਆਹੀ ਆ ਨਾ, ਪਿੰਡ ਆ ਕੇ ਸਾਨੂੰ ਪਤਾ ਸਾਰਾ ਕੁਝ ਵੀ ਇਹ ਕਿਵੇਂ ਬਣਦਾ
ਅੱਛਾ
ਲਵੋ ਤਾਂ ਆਇਆ,
ਹੈ।
ਅੱਛਾ, ਤੂੰ ਤਾਂ ਨਹੀਂ ਖਾਂਦਾ ਹੈ?
ਲਵੋ ਤਾਂ ਆਇਆ ਹੈ, ਕਾਹਨੂੰ ਆਏ ਆਏ ਕਾਹਨੂੰ ਕਹਿੰਦਾ ਯਾਰ ਕਿ ਲਵੋ ਆਏ ਆ।
ਘਰੇ ਲਵੇ ਆਇਆ, ਆਪਦਾ ਘਰ ਹੀ ਬਣਾਈਦਾ ਸਾਰਾ ਕੁਝ, ਘਰ ਹੀ ਬਣਾ ਕੇ ਖਾਈਦਾ।
ਠੀਕ ਆ, ਠੀਕ ਆ। ਹੈਂ,
ਕਹਿੰਦੇ ਕਿਉਂ ਨਹੀਂ ਖਾਂਦੇ?
ਚੱਲ ਭਾਈ ਮੰਨ ਲੈਂਦੇ ਆ, ਤੇਰੀ ਮੰਨਣੀ ਪੈਣੀ ਆ। ਤੂੰ ਭਾਈ ਤੇਰਾ ਪਿੰਡ ਜਰਗਾ। ਲੈ ਵੀ, ਬਾਕੀ ਆਹ ਆ ਗਏ ਅੱਗੇ ਹੈ ਨਾ, 20 20 30 30 ਰੁਪਏ ਸੇਲ। ਐਵੇਂ ਦਾ ਸਾਰਾ ਤੁਹਾਨੂੰ ਆਪਾਂ ਮੇਲੇ ਦਾ ਰਾਤ ਦਾ ਵੀ ਦਿਖਾਇਆ ਸੋਮਵਾਰ ਦਾ। ਕੱਲ੍ਹ ਨੂੰ ਮੰਗਲਵਾਰ, ਕੱਲ੍ਹ ਨੂੰ ਮੇਲਾ ਭਰੂ ਇਹ, ਤੇ ਕੱਲ੍ਹ ਨੂੰ ਆ ਦੂਜਾ ਮੇਲਾ। ਬਾਕੀ ਆਹ ਦੇਖੋ ਇੱਧਰ ਸਾਰੀਆਂ ਦੁਕਾਨਾਂ ਹਨਾ। ਲਓ ਵੀ, ਜਿਵੇਂ ਆਹ ਆ ਗਈ 20 ਰੁਪਏ ਸੇਲ, ਤੁਹਾਨੂੰ 20 ਰੁਪਏ ਸੇਲ ਬਹੁਤ ਮਿਲ ਜਾਣੀ ਆ। ਲਓ ਵੀ, ਤੇ ਆਹ ਤੁਹਾਨੂੰ ਬੈਗ ਵਗੈਰਾ ਸਾਰੇ ਮਿਲ ਜਾਣਗੇ। ਲਓ ਜੀ, ਹਾਂ ਜੀ, ਬਸ। ਹਾਂਜੀ ਪਵਨ ਜਰਗ, ਕੀ ਵਿਚਾਰ ਨੇ ਤੁਹਾਡੇ ਮੇਲੇ ਬਾਰੇ?
ਹਾਂਜੀ, ਇਹ ਮੇਲਾ ਵਧੀਆ ਭਰਿਆ ਹੋਇਆ ਤੇ ਉਮੀਦ ਆ ਵੀ ਸਵੇਰ ਨੂੰ ਇਹ ਤੋਂ ਜ਼ਿਆਦਾ ਭਰੂਗਾ, ਵੀ ਜ਼ਿਆਦਾ ਭੀੜ ਹੋਊਗੀ।
ਠੀਕ ਆ,
ਹੁਣ ਸੰਗਤ ਸ਼ੁਰੂ ਹੋਈ ਆਉਣੀ ਤੇ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਕੱਲ੍ਹ ਨੂੰ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਆਓ।
ਠੀਕ ਆ। ਹੂੰ ਹੂੰ ਠੀਕ ਆ। ਕੱਲ੍ਹ ਨੂੰ ਮਿਲੋਗੇ ਤੁਸੀਂ?
ਹਾਂ, ਮਿਲਾਂਗੇ ਜੀ, ਇੱਥੇ ਹੀ ਮੰਦਿਰ ਦੀ ਮਿਲਾਂਗੇ।
ਬਸ ਠੀਕ ਆ। ਲਓ ਜੀ, ਕੱਲ੍ਹ ਨੂੰ ਪਹੁੰਚੋ ਪਹੁੰਚੋ।
ਹਾਂ, ਵੱਧ ਤੋਂ ਵੱਧ ਆਓ ਮੇਲੇ ਦੇ ਵਿੱਚ, ਰੌਣਕ ਵਧਾਓ ਮੇਲੇ ਨੂੰ, ਮੇਲੇ ਦੀ ਵੱਧ ਤੋਂ ਵੱਧ ਰੌਣਕ ਵਧਾ ਕੇ ਮੇਲੇ ਨੂੰ ਚਾਰ ਚੰਦ ਲਾਓ ਵੀ ਵੱਧ ਤੋਂ ਵੱਧ ਇਕੱਠ ਹੋ ਸਕੇ।
ਠੀਕ, ਹਾਂ ਠੀਕ ਆ ਜੀ, ਧੰਨਵਾਦ ਜੀ।